ਤਾਂ ਤੇਰੇ ਕੋਲ ਆ, ਪੰਜਾਬ ਪੁਲਿਸ ਤੇਰੇ ਕੋਲ ਆ, ਕਰ ਲੈ ਜਿਹੜੇ ਹੋਰ ਕੇਸ ਕਰਨੇ ਆ, ਲੱਭ ਲੈ ਜਿਹੜੀ ਜਾਇਦਾਦ ਹੋਰ ਲੱਭਣੀ ਆ ਤੂੰ। ਮੈਂ ਠੋਕ ਕੇ ਕਹਿਣਾ, ਐਵੇਂ ਨਾ ਗਿੱਦੜ ਧਮਕੀਆਂ ਦਿਆ ਕਰ ਕਿਸੇ ਨੂੰ। ਇਹ ਹੋਰ ਡਰਦਾ ਹੋਊ ਤੇਰੀ ਗਿੱਦੜ ਭੜਕਿਆਂ ਤੋਂ, ਕਾਂਗਰਸ ਵਾਲੇ ਡਰਦੇ ਹੋਣਗੇ ਜਾਂ ਹੋਰ ਡਰਦੇ ਹੋਣਗੇ। ਪਰ ਜਿੱਦਣ ਸਾਡੇ ਤੂੰ ਇਹ ਕਹਿਣਾ ਨਾ, ਤੂੰ ਜਿੱਦਣ ਸਾਡੇ ਅੜਿੱਕੇ ਆ ਗਿਆ, ਤੂੰ ਕਹਿੰਦਾ ਭਗਵੰਤ, ਤੂੰ ਸਾਰਾ ਪੰਜਾਬ, ਤੂੰ 100 150 ਕਰੋੜ ਰੁਪਈਆ ਜਿਹੜਾ ਤੂੰ ਖਾਧਾ ਏ, ਜੇ ਤੂੰ ਉਹ ਲਾ ਦਿੰਦਾ, ਆ ਪੰਜਾਬ ਦਾ ਹਾਲ ਹੜ੍ਹਾਂ 'ਚ ਨਾ ਹੁੰਦਾ ਜਿਹੜਾ ਅੱਜ 10 ਤੋਂ 12 ਜ਼ਿਲ੍ਹੇ ਰੁੜ੍ਹ ਗਏ।
अभी मजा आएगा ना भिड़ू।
ਤੁਸੀਂ ਇੱਥੇ ਪੰਜ ਸੱਤ ਪ੍ਰੋਗਰਾਮ ਕਰੋ, ਲੋਕਾਂ ਨੂੰ ਕਹੋ ਕਾਲਾਂ ਕਰਨ, ਜਿਨ੍ਹਾਂ ਨੂੰ ਇਹਨੇ ਘਰ ਬੁਲਾਇਆ ਸੀ, ਕਈ ਖੁਲਾਸੇ ਨਿਕਲਣੇ ਆ ਇਹਦੇ। ਇਹ ਬਾਸੀ ਸਾਹਿਬ, ਇਹ ਹੋਮੋ ਵੀ ਆ, ਇਹ ਕਈ ਕੁਛ ਆ। ਤੁਸੀਂ ਇੱਥੇ ਪ੍ਰੋਗਰਾਮ ਕਰੋ, ਲੋਕੀ ਤਿਆਰ ਬੈਠੇ ਖੁਲਾਸੇ ਕਰਨ ਨੂੰ।
You sure?
Yeah.
Oh my God. ਹਾਂ ਹਾਂ, ਏਦਾਂ ਕਰਦਾ ਫਿਰ ਪਤਾ ਐਕਟਿੰਗ ਕਿਵੇਂ ਕਰੂਗਾ? ਐਨਕਾਂ ਲਾਊ, ਦੇਖੋ ਮੇਰੇ ਨਾਲ, ਐਨਕਾਂ ਲਾਊਗਾ, ਫਿਰ ਇੱਥੇ ਇੱਕ ਪਰਨ ਰੱਖਿਆ ਹੁੰਦਾ, ਫਿਰ ਐ ਕਰੂਗਾ, ਫਿਰ ਐ ਕਰੂਗਾ, ਫਿਰ ਐ ਕਰਕੇ, ਫਿਰ ਏਦਾਂ ਕਰੂਗਾ, ਫਿਰ ਏਦਾਂ ਕਰੂਗਾ।
ਇਹੋ ਜਿਹੇ ਡਰਾਮੇ ਕਰਦਾ।
ਇੱਕ ਮਤਲਬ ਕਿ ਬੌਣਾ ਜਿਹਾ ਹੈਗਾ, ਪਟੋਲਾ ਜਿਹਾ, you know like ਜਿਹਾ ਹੈਗਾ, ਪਟੋਲਾ ਜਿਹਾ, you know like.
समझ रहे हो? समझ रहे हो आप? समझ रहे हो?
ਯਾਰ, ਸਰਕਾਰ ਚਲਾਉਣੀ ਇੰਨੀ ਸੌਖੀ ਨਹੀਂ ਹੈ, ਤਜਰਬੇ ਦੀ ਲੋੜ ਹੈ। ਜੇ ਤੁਸੀਂ ਅਨਾੜੀ ਨੂੰ ਨਵੀਂ ਗੱਡੀ ਦੇ ਦਿਓ, ਉਲਟਾ ਦੇਣੀ ਹੈ। ਇਹ ਉਲਟਾਉਣ ਦਾ ਕੰਮ ਕਰ ਰਿਹਾ ਹੈ। ਇੱਕ ਦਿਨ ਦਫ਼ਤਰ ਨਹੀਂ ਜਾਂਦਾ, ਲੋਕਾਂ ਨੂੰ ਮਿਲਦਾ ਨਹੀਂ, ਜੋ ਕਿਹਾ ਸੀ ਉਹਦੇ ਉਲਟ ਕਰ ਰਿਹਾ ਹੈ। ਆਹ ਤਾਂ ਸੋਚਦਾ ਹੈ ਕਿ ਮੈਂ ਮੁੱਖ ਮੰਤਰੀ ਬਣ ਗਿਆ। ਮੁੱਖ ਮੰਤਰੀ ਬਣਨਾ ਸੌਖਾ ਹੈ, ਮੁੱਖ ਮੰਤਰੀ ਜ਼ਿੰਮੇਵਾਰੀ ਨਿਭਾਉਣੀ ਬਹੁਤ ਔਖੀ ਹੈ। ਹਰ ਪਿੰਡ 'ਚ ਦੋ ਚਾਰ ਇਹੋ ਜਿਹੇ ਮਲੰਗ ਹੁੰਦੇ ਆ ਜਿਹਨੂੰ ਕੋਈ ਸਤਿ ਸ੍ਰੀ ਅਕਾਲ ਵੀ ਨਹੀਂ ਬੁਲਾਉਂਦਾ ਹੈ। ਉਹ ਸਾਰੇ ਝਾੜੂ ਵਾਲੇ ਸੀ, ਸਾਰੇ ਝਾੜੂ ਵਾਲੇ ਸੀ। ਆਪਣੇ 13,000 ਪਿੰਡ ਹੈ, 13,000। ਦੇਖੋ, 30-35 ਹਜ਼ਾਰ ਮਲੰਗ ਉਹਨਾਂ ਕੋਲੇ ਸੀ ਜਿਹੜਾ 24 ਘੰਟੇ ਆਪਾਂ ਨੂੰ ਗਾਲਾਂ ਕੱਢਦਾ ਰਿਹਾ। ਤੇ ਆਪਾਂ ਸਮਝਣ ਲੱਗ ਗਏ ਕਿ ਪਤਾ ਨਹੀਂ ਕਿਹੋ ਜਿਹਾ ਤੂਫਾਨ ਆ ਗਿਆ, ਕਿਹੋ ਜਿਹਾ ਤੂਫਾਨ ਆ ਗਿਆ।
क्या बात है सर, क्या बात है सर, क्या बात, ये बात है।